ਨਾਮ ਆ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਜਤ ਖੁੱਲਰ ਹੈ ਤੇ ਸ਼ਹਿਰ Samrala ਆਪਾਂ।
ਰਜਤ, ਕੀ ਘਟਨਾ ਵਾਪਰੀ ਹੈ ਜਿਹੜੀ, ਕਿੰਨੇ ਵਜੇ ਦੀ ਘਟਨਾ ਹੈ?
ਘਟਨਾ ਇਦਾਂ ਜੀ, ਮੈਂ ਕੱਲ ਦੁਕਾਨ ਤੇ ਸੀਗਾ ਤੇ ਘਰੋਂ ਫੋਨ ਆਂਦਾ ਹੈ, ਤਕਰੀਬਨ ਉਹਨਾਂ ਨੇ ਸਾਢੇ ਛੇ ਵਜੇ ਘਰ ਦੇ ਬਾਹਰ ਆਪਣੇ ਸਕੂਟਰੀ ਖੜਾਈ ਸੀਗੀ ਐਕਟਿਵਾ, ਤੇ ਛੇ ਸੰਤਾਲੀ ਤੇ ਮਤਲਬ ਕਿ ਜੋ ਵੀਡੀਓ 'ਚ ਰਿਕਾਰਡ ਆਇਆ ਵੀ ਆਪਣੀ ਐਕਟਿਵਾ ਚੋਰੀ ਹੋ ਚੁੱਕੀ ਸੀ। ਪਰ ਸਾਨੂੰ ਮਤਲਬ ਸੱਤ ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਹਾਂ, ਸਾਡੇ ਮਤਲਬ ਵਹੀਕਲ ਚੋਰੀ ਹੋ ਚੁੱਕਿਆ ਘਰ ਬਾਹਰੋਂ। ਹਾਂਜੀ।
ਤੇ ਗੱਲ ਕਰੀਏ ਅ, Samrala ਸ਼ਹਿਰ ਦੀ, ਜੇ ਆਪਾਂ ਦੇਖੀਏ ਤਾਂ ਪਿਛਲੇ ਟਾਈਮ ਤੋਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਕਈ ਵਾਰਦਾਤਾਂ ਹੋ ਚੁੱਕੀਆਂ ਨੇ, ਤੇ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਹਾਂਜੀ ਹਾਂਜੀ। ਦੇਖੋ, ਵਾਰਦਾਤਾਂ ਨੇ, ਸ਼ਹਿਰ ਛੋਟਾ ਹੈ, ਛੇਤੀ ਗੱਲ ਫੈਲਦੀ ਹੈ। ਇਹ ਮੁੱਦਾ ਬਹੁਤ ਵੱਡਾ ਹੈ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਪ੍ਰਸ਼ਾਸਨ ਦਾ ਹੈ। ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੈ। ਜਿਹੜੇ ਉਹਨਾਂ ਨੇ ਇੱਥੇ ਰੂਲ ਐਂਡ ਰੈਗੂਲੇਸ਼ਨ ਬਣਾਏ ਨੇ, ਪਬਲਿਕ ਦੇ ਹਿੱਤ ਲਈ ਬਣਾਏ ਨੇ। ਜੇ ਕਿਸੇ, ਮੈਂ ਵੀ ਇੱਕ ਆਮ ਇਨਸਾਨ ਹੈ, ਹਰ ਆਮ ਇਨਸਾਨ ਨਾਲ ਜਿਹੜੀ ਜਿਹੜੀ ਇਹ ਘਟਨਾ ਵਾਪਰਦੀ ਹੈ ਦਿਨ ਦੇ ਵਿੱਚ, ਕੋਈ ਇੱਦਾਂ ਕਾਰਵਾਈ ਜਲਦੀ ਤੋਂ ਜਲਦੀ ਨਹੀਂ ਹੁੰਦੀ। ਪਰ ਹਾਂਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਵਹੀਕਲ ਤੁਹਾਡਾ ਚੋਰੀ ਹੋਇਆ ਉਹ ਅਸੀਂ ਜਲਦ ਤੋਂ ਜਲਦ ਤੁਹਾਨੂੰ ਮਤਲਬ ਮੋੜ ਦੇਵਾਂਗੇ, ਲੱਭ ਦੇਵਾਂਗੇ। ਬਟ ਕਈ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਸ਼ਾਸਨ ਜਿਹੜਾ ਮਤਲਬ ਕਿਤੇ ਨਾ ਕਿਤੇ ਜਿਹੜੀ ਕਮੀ ਹੈ, ਚੁੱਕ ਹੋ ਰਹੀ ਹੈ। ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਇਹਨਾਂ ਤੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਨੱਥ ਪਾਣੀ ਚਾਹੀਦੀ।
ਕਿਵੇਂ ਦੇਖਦੇ ਹੋ ਚੋਰਾਂ ਚੋਰਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਨੇ, ਚੋਰੀਆਂ ਦਿਨ ਦਿਹਾੜੇ ਵੀ ਹੋ ਰਹੀਆਂ ਨੇ, ਵਾਰਦਾਤਾਂ ਵੱਧ ਰਹੀਆਂ ਨੇ?
ਚੋਰੀਆਂ ਦੇਖੋ, ਹੁਣ ਆਪਾਂ ਕੀ ਕਹੀਏ, ਚੋਰ ਨੇ ਕਿ ਨਸ਼ੇ ਵਾਲੇ ਨੇ? ਹੁਣ ਸਰਕਾਰ ਕਹਿ ਰਹੀ ਹੈ ਵੀ ਅਸੀਂ ਨਸ਼ਾ ਵਿਰੁੱਧ ਆਪਣੀ ਮੁਹਿੰਮ ਚਲਾ ਰਹੇ ਹਾਂ, ਬਟ ਨਸ਼ਾ ਕਿਤੇ ਨਾ ਕਿਤੇ ਨਹੀਂ ਕੰਟਰੋਲ ਹੋ ਰਿਹਾ। ਗਲੀਆਂ ਮੁਹੱਲਿਆਂ ਦੇ ਵਿੱਚ ਆਮ ਵਿਕ ਰਿਹਾ ਵਾ। ਇਹ ਕੰਮ ਕਿਸੇ ਨਸ਼ੇਈ ਦਾ ਵੀ ਹੋ ਸਕਦਾ ਹੈ, ਚੋਰ ਦਾ ਵੀ ਹੋ ਸਕਦਾ। ਇਹ ਹੁਣ ਪ੍ਰਸ਼ਾਸਨ ਦਾ ਕੰਮ ਹੈ, ਉਹਨਾਂ ਨੇ ਹੀ ਜਿਹੜੀ ਪੁੱਛਤਾਛ ਕਰਨੀ ਹੈ, ਉਹਨਾਂ ਨੇ ਆਪਣੇ ਆਪ ਮਤਲਬ ਦੇਖ ਕੇ ਸਾਨੂੰ ਦੱਸਣਾ ਵੀ ਕੀ ਚੀਜ਼ ਹੈ ਕੀ ਨਹੀਂ।
ਮੈਂ ਜੀ, ਜਿਵੇਂ ਦੇਖਿਆ ਜਾ ਰਿਹਾ ਸੀਸੀਟੀਵੀ ਕੈਮਰਾ ਤੁਸੀਂ ਦੇਖਿਆ, ਤੁਸੀਂ ਇਹਨੂੰ ਤਾਂ ਦਿੱਤਾ ਵੀ ਥਾਣੇ ਨੂੰ ਇਹਦੇ ਬਾਰੇ ਉਹਨੂੰ ਗੱਲਬਾਤ ਕੀਤੀ ਹੈ?
ਹਾਂਜੀ। ਹਾਂਜੀ ਹਾਂਜੀ, ਉਹਨਾਂ ਨੂੰ ਮਤਲਬ ਸਾਰੀ ਆਪਾਂ ਰਿਪੋਰਟ ਭੇਜਤੀ ਜੀ। ਅੱਜ ਕਰਕੇ ਬੰਦੇ ਦੀ ਫੋਟੋ ਵੀ ਆਈ ਹੈ, ਉਹਦੇ ਵਿੱਚ ਉਹਦਾ ਚਿਹਰਾ ਢੱਕਿਆ ਹੋਇਆ, ਤੇ ਉਹਨਾਂ ਨੇ ਵੀ ਜਲਦ ਤੋਂ ਜਲਦ ਵਿਸ਼ਵਾਸ ਦਿੱਤਾ ਹੈ ਵੀ ਜਿੰਨੀ ਜਲਦੀ ਹੋ ਸਕਦਾ ਅਸੀਂ ਉਹਨੂੰ ਫੜਾਂਗੇ।
ਆਹ ਦੁਬਾਰਾ।